ਹੱਥ ਨਹੀਂ ਹੈਗਾ। ਅਜੇ ਅੱਜ ਸਰਸੇ ਵਾਲੇ ਦੇ ਕੇਸ ਦੀ ਗੱਲ ਕਰੀਏ, ਗੁਰਕੀਰਤਪਾਲ ਪੰਜਾਬ ਦੇ ਸਕੱਤਰ ਨੇ, ਜਿਨ੍ਹਾਂ ਨੇ ਇੱਕ ਦੋ ਸੌ ਪਚਾਨਵੇਂ ਸੈਕਸ਼ਨ ਦੇ ਉੱਤੇ ਰੋਕ ਲਾਈ ਹੋਈ ਆ, ਤਾਂ ਉਹ ਉਹਦੀ ਇਕੱਲੀ ਹਿੰਮਤ ਥੋੜ੍ਹੀ ਆ, ਪੰਜਾਬ ਦਾ ਮੁੱਖ ਮੰਤਰੀ ਕਵੇ ਤੇ ਉਹ ਅੱਜ ਕੇਸ ਚੱਲ ਸਕਦਾ। ਸੋ ਇਹ ਸਾਰਿਆਂ ਦੀ ਮਨਸ਼ਾ ਜਿਹੜੀ ਰਲੀ ਮਿਲੀ ਆ, ਇਹ ਸਿਰਫ ਵੋਟ ਪੋਲੀਟਿਕਸ ਦੀ ਰਾਜਨੀਤੀ ਕਰਦੇ ਆ, ਇੱਕ ਦੂਜੇ ਨੂੰ ਰਲਾ ਕੇ ਇੱਧਰੋਂ ਉੱਧਰ ਕਰਕੇ, ਕਿਸੇ ਦਾ ਕੋਈ ਏਜੰਡਾ ਨਹੀਂ ਹੁੰਦਾ, ਸਿਰਫ ਲੋਕਾਂ ਨੂੰ ਗੁੰਮਰਾਹ ਕਰਦੇ ਆ। ਜਿਹੜੇ ਅੱਜ ਕੱਲ੍ਹ ਪਰਸੋਂ ਰਲਗੰਢ ਹੋਈ ਆ, ਕਿ ਦੋ ਹਜ਼ਾਰ ਪੰਦਰਾਂ ਭੁੱਲ ਗਏ? ਪੰਦਰਾਂ ਤੋਂ ਸਤਾਰਾਂ ਦੀ ਟਰਮ ਦੇ ਵਿੱਚ ਰਹੇ ਹੋ, ਅੱਜ ਤੱਕ ਹੀ ਰਹੇ ਹੋ ਤੁਸੀਂ। ਹੁਣ ਦੋ ਚਾਰ ਦਿਨ ਇੱਧਰ ਆ ਕੇ ਉਹ ਮਾੜੇ ਲੱਗਦੇ ਆ, ਜਾਂ ਤੁਸੀਂ ਉਹਨਾਂ ਦੇ ਭਾਈਵਾਲ ਸੀ? ਉਸੇ ਤਰ੍ਹਾਂ ਹੀ ਕਾਂਗਰਸ ਆ, ਜਿਹੜੀ ਪਿਛਲੇ ਪੰਜ ਸਾਲ ਸੱਤਾ ਹੰਢਾ ਗਈ ਆ, ਤਾਂ ਕੀ ਉਹਦੇ ਪ੍ਰਧਾਨ ਦਾ ਅੱਜ ਤੱਕ ਬਿਆਨ ਆਇਆ? ਇਸ ਵਿਸ਼ੇ ਤੇ ਬੋਲਣਾ ਠੀਕ ਸਮਝਿਆ? ਸੋ ਇਹ ਲੋਕ ਸਿਰਫ ਵਰਤਦੇ ਆ ਤੇ ਯੂਜ਼ ਐਂਡ ਥਰੋ ਕਰਦੇ ਆ, ਵਰਤਦੇ ਆ ਤੇ ਸੱਟ ਦਿੰਦੇ ਆ। ਅਸੀਂ ਉਸ ਚੀਜ਼ ਚੋਂ ਨਹੀਂ ਆ। ਅਸੀਂ ਅੱਜ ਵੀ ਗੱਲ ਕਰਦੇ ਆ ਤੇ ਮੈਂ ਪਹਿਲਾਂ ਵੀ ਕਿਹਾ, ਕੱਲ੍ਹ ਵੀ ਗੱਲ ਕਰਦੇ ਰਹਾਂਗੇ। ਇੱਕ ਇਹਨਾਂ ਨੂੰ ਸਵਾਲ ਕਰਨ ਦੇ ਲਈ ਜੇ ਪਲੇਟਫਾਰਮ ਉਹ ਚਾਹੁੰਦੇ ਆ, ਤਾਂ ਉਹ ਅੱਜ ਅੱਜ ਦੇ ਟਾਈਮ 'ਚ ਇਹ ਤਿੰਨੇ ਸਰਕਾਰਾਂ ਉੱਥੇ ਸਵਾਲ ਦਾ ਜਿਹੜਾ ਪਾਤਰ ਬਣਦੀਆਂ, ਕਾਂਗਰਸ, ਅਕਾਲੀ ਤੇ ਆਪ ਵਾਲੇ।
ਸੁਖਰਾਜ ਨੂੰ ਕਿਉਂ ਲੱਗਿਆ ਕਿ ਚੋਣ ਹੀ ਲੜੀ ਜਾਵੇ, ਉੱਥੇ ਬੈਠ ਕੇ ਆਵਾਜ਼ ਸਹੀ ਚੱਕੀ ਜਾ ਸਕਦੀ ਹੈ? ਕਿਉਂ ਮਹਿਸੂਸ ਹੋਇਆ?
ਕਿਉਂਕਿ ਜੀ ਇਹ ਕਹਿ ਦਿੰਦੇ ਆ ਕਿ ਅਸੀਂ ਅਸੀਂ ਆ ਜਿਹੜੀ ਇਹ ਵਿਧਾਨ ਸਭਾ 'ਚ ਗੱਲ ਕਰਾਂਗੇ, ਉਹ ਕਰਦਾ ਗੱਲ ਕਰਦੇ ਨਹੀਂ। ਲੋਕਾਂ ਨੂੰ ਜਦੋਂ ਕਿਤੇ ਤੁਸੀਂ ਪ੍ਰੋਟੈਸਟ ਕਰਦੇ ਹੋ, ਉੱਥੇ ਆ ਕਹਿੰਦੇ ਨਹੀਂ, ਇਸ ਤੁਹਾਡੀ ਆਵਾਜ਼ ਚੱਕਾਂਗੇ। ਇਕੱਲੀ ਆਵਾਜ਼ ਚੱਕਣ ਦੇ ਨਾਲ
ਪਰ ਦੋ ਮੈਂਬਰ ਮੈਂਬਰ ਪਾਰਲੀਮੈਂਟ ਤੁਹਾਡੇ ਦੋ ਚਲੇ ਗਏ।
ਮੈਂਬਰ ਪਾਰਲੀਮੈਂਟ ਨੇ ਗੱਲ ਕੀਤੀ, ਉਹਨੂੰ ਟਾਈਮ ਨਹੀਂ ਦਿੱਤਾ ਗਿਆ।
ਹਾਂ,
ਸੋ ਅਸੀਂ ਇੱਕ ਇੱਕ ਕਰਕੇ ਕਿਉਂ ਅਸੀਂ ਸਾਰੇ ਸਾਰੇ ਇਹ 'ਚ ਅਸੀਂ ਕਿਉਂ ਨਹੀਂ ਆ ਸਕਦੇ? ਮੈਂ ਤਾਂ ਇਹ ਗੱਲ ਕਰਦਾ ਵੀ ਇਹਨਾਂ ਨੂੰ ਸੁੱਖਿਆ ਹੀ ਆ ਵੀ ਇਹਨਾਂ ਨੇ ਲੋਕਾਂ ਨੂੰ ਮੂਰਖ ਬਣਾਉਂਦੇ ਆ ਪੰਜ ਸਾਲ। ਅੱਜ ਸਾਡੇ ਲੋਕ ਸਵਾਲ ਕਿਉਂ ਨਹੀਂ ਕਰਦੇ? ਮੈਂ ਤਾਂ ਇੱਥੇ ਗੱਲ ਇਹ ਕਰਦਾ ਵੀ ਜੇ ਕਾਂਗਰਸ ਦਾ ਪ੍ਰਧਾਨ ਪੰਜ ਸਾਲ ਸੱਤਾ ਹੰਢਾ ਗਿਆ ਤੇ ਅੱਜ ਵੀ ਉਹ ਲੁਧਿਆਣੇ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ, ਤੇ ਅੱਜ ਵੀ ਤੁਹਾਨੂੰ ਸਵਾਲ ਕੀਤੇ ਜਾ ਸਕਦੇ। ਗੁਰੂ ਗ੍ਰੰਥ ਸਾਹਿਬ ਇਕੱਲੇ ਸੁਖਰਾਜ ਦਾ ਨਹੀਂ ਨਾ, ਪੂਰੇ ਪੰਜਾਬ ਦਾ, ਪੂਰੇ ਸਿੱਖਾਂ ਦਾ, ਪੂਰੇ ਵਰਲਡ ਵਿੱਚ ਵਸਦੇ ਸਿੱਖਾਂ ਦਾ, ਹਰ ਇੱਕ ਉਸ ਵਿਅਕਤੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੁੰਦਾ ਹੈ, ਤੇ ਅਸੀਂ ਉਹਨਾਂ ਨੂੰ ਸਵਾਲ ਕਰ ਸਕਦੇ ਹਾਂ। ਉਹੀ ਹਾਲਾਤ ਮੌਜੂਦਾ ਸਰਕਾਰ ਦੇ ਆ। ਅਸੀਂ ਇਹਨਾਂ ਨੂੰ ਇਹ ਤਾਂ ਕਹਿ ਸਕਦੇ ਹਾਂ ਵੀ ਇਹ ਇਹ ਕਹਿੰਦੇ ਵੀ ਆਟਾ ਦਾਲ ਸਕੀਮ ਲਾਗੂ ਕਰ ਦਿੰਦੇ ਆ, ਹਜ਼ਾਰ ਹਜ਼ਾਰ ਰੁਪਈਆ ਦੇ ਦਿੰਦੇ ਆ, ਜਿਹੜੇ ਮੁੱਦਿਆਂ ਤੇ ਆਏ ਤੁਸੀਂ ਉਹ ਤਾਂ ਕੀਤੇ ਨਹੀਂ।
ਤੁਹਾਡੀ ਅਗਲੀ ਅਨਾਉਂਸਮੈਂਟ ਹੈ, ਆਜ਼ਾਦ ਉਮੀਦਵਾਰ ਦੇ ਤੌਰ ਤੇ ਹੈ ਕਿ ਸਾਰੀਆਂ ਸਿੱਖ ਜਥੇਬੰਦੀਆਂ ਅਨਾਉਂਸ ਕਰ ਰਹੀਆਂ ਨੇ?
ਸਾਰੀਆਂ ਸਿੱਖ ਜਥੇਬੰਦੀਆਂ ਨਹੀਂ ਜੀ, ਦੇਖੋ ਜਥੇਬੰਦੀਆਂ ਵੀ ਆਪਣੇ ਲੈਵਲ ਤੇ, ਅਸੀਂ ਇਹ ਤਾਂ ਹਜੇ ਸ਼ੁਰੂਆਤ ਆ, ਅਸੀਂ ਦੱਸਿਆ ਵੀ ਅਸੀਂ ਲੜ ਰਹੇ ਹਾਂ ਤੇ ਲੜਾਂਗੇ, ਸਾਰੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਲੜਾਂਗੇ।
ਹਾਂ।
ਜਿਵੇਂ ਜਥੇਬੰਦੀਆਂ ਦੇ ਫੈਸਲੇ ਹੋਣਗੇ, ਉਹਨਾਂ ਫੈਸਲਿਆਂ ਤੇ ਫੁੱਲ ਚੜਾਏ ਜਾਣਗੇ। ਧੰਨਵਾਦ। ਨਾਮ ਜੀ ਸੁਖਰਾਜ ਸਿੰਘ ਨੈਮੀਵਾਲਾ, ਸੁਪੁੱਤਰ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ। ਮੈਂ ਥੋੜ੍ਹਾ ਜਿਹਾ ਦੱਸ ਦਿਆਂ ਕਿ ਬਹਿਬਲ ਕਲਾਂ ਗੋਲੀਕਾਂਡ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ, ਉਸ ਸੰਦਰਭ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਦਸ ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਦਸ ਸਾਲ ਤੋਂ ਤਿੰਨ ਸਰਕਾਰਾਂ ਬਦਲ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਸ ਕੇਸ ਨੂੰ ਲੈ ਕੇ ਜਾਂ ਪੰਜਾਬ ਦੇ ਹੋਰ ਬਹੁਤ ਚਲੰਤ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਅੱਜ ਤੱਕ ਕਿਸੇ ਨੇ ਕੋਈ ਸੰਜੀਦਗੀ ਨਹੀਂ ਦਿਖਾਈ। ਜੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਵਾਲੀ ਸਰਕਾਰ ਦੀ ਗੱਲ ਕਰੀਏ, ਉਸ ਸਮੇਂ ਕਾਂਗਰਸ ਦੀ ਸਰਕਾਰ ਆਉਂਦੀ ਆ, ਪੰਦਰਾਂ ਤੋਂ ਸਤਾਰਾਂ ਅਕਾਲੀ ਦਲ ਦੀ ਸਰਕਾਰ ਰਹਿੰਦੀ ਹੈ ਜਿਹਦੇ ਰਾਜ 'ਚ ਇਹ ਹੁੰਦਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਝੂਠਾ ਲਾਰਾ ਲਾ ਕੇ ਆਉਂਦੀ ਹੈ ਦੋ ਮਹੀਨਿਆਂ 'ਚ ਇਸ ਮਸਲੇ ਦੇ ਇਨਸਾਫ ਦੇ ਲਈ, ਨਸ਼ਿਆਂ ਦੇ ਖਾਤਮੇ ਦੇ ਲਈ ਤੇ ਹੋਰ ਵੀ ਪੰਜਾਬ ਦੇ ਬਹੁਤ ਮੁੱਦੇ, ਬੇਰੁਜ਼ਗਾਰੀ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ। ਤਾਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹਦਾ ਵੀ ਪੰਜ ਸਾਲ ਸਿਰਫ ਟਾਲ ਮਟੋਲ 'ਚ ਟਪਾਏ ਗਏ। ਫਿਰ ਜਿਹੜੇ ਹੁਣ ਅੱਜ ਮੌਜੂਦਾ ਸਰਕਾਰ ਚੱਲ ਰਹੀ ਆ, ਕੇਜਰੀਵਾਲ ਦੀ ਅਗਵਾਈ ਦੇ ਵਿੱਚ ਅੰਮ੍ਰਿਤਸਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਚੌਵੀ ਘੰਟਿਆਂ 'ਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਅਸੀਂ ਹੱਲ ਕਰ ਦਿਆਂਗੇ, ਦੋਸ਼ੀਆਂ ਤੇ ਕਾਰਵਾਈ ਕਰਾਂਗੇ। ਅੱਜ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ, ਅਸੀਂ ਅੱਜ ਵੀ ਸੜਕਾਂ ਤੇ ਪ੍ਰੋਟੈਸਟ ਕਰ ਰਹੇ ਹਾਂ। ਅੱਜ ਸਵੇਰੇ ਵੀ ਇੱਕ ਕੋਟਕਪੂਰੇ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ ਇਸ ਮਸਲੇ ਨੂੰ ਲੈ ਕੇ, ਜਿੱਥੇ ਕਿ ਦੋਸ਼ੀਆਂ ਦੇ ਖਿਲਾਫ ਚਲਾਨ ਪੇਸ਼ ਨਹੀਂ ਹੋਏ, ਦੋਸ਼ੀਆਂ ਦੇ ਉੱਤੇ ਕਾਰਵਾਈਆਂ ਨਹੀਂ ਹੋਈਆਂ, ਉਹਨਾਂ ਦੇ ਉੱਤੇ ਟ੍ਰਾਇਲ ਨਹੀਂ ਚਲਾਏ ਗਏ, ਹਾਲਾਂਕਿ ਕੇਸ ਟਰਾਂਸਫਰ ਕੀਤੇ ਗਏ ਆ। ਸੋ ਮੈਂ ਤਾਂ ਸਮੁੱਚੀ ਸੰਗਤ ਨੂੰ, ਪੰਜਾਬ ਵਾਸੀਆਂ ਨੂੰ, ਗਿੱਦੜਬਾਹਾ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਸੰਘਰਸ਼ ਦੇ ਲਈ ਪੂਰਾ ਪੰਜਾਬ ਪੂਰਾ